ਹਾਂਜੀ, ਕਿਵੇਂ ਹੋ ਬਾਈ ਸਾਰੇ? ਹੋਰ ਠੀਕ ਠਾਕ ਬਾਈ ਸਾਰੇ? ਹੋਰ ਬਾਈ ਸਭ ਦੇ ਘਰ ਪਰਿਵਾਰ ਠੀਕ ਠਾਕ ਬਾਈ? ਆ ਬਾਈ ਆਪਾਂ ਲਾਇਆ ਸੀ ਜਾਲ ਨੈੱਟ ਵਾਲਾ, ਪੂਰੀ ਵੀਡੀਓ ਆਪਣੇ ਚੈਨਲ ਤੇ ਆ। ਇਹ ਤੇ 10-12 ਢਾਂਗੇ ਲੱਗ ਜਾਂਦੇ ਨੇ, ਆਪਾਂ ਚਾਰ ਹੀ ਢਾਂਗੇ ਲਾਏ ਨੇ, ਬਾਕੀ ਢਾਂਗਿਆਂ ਨੇ ਜਗ੍ਹਾ ਤੇ ਰੱਸੀਆਂ ਰੁੱਸੀਆਂ ਤਾਰਾਂ ਤੂਰਾਂ ਉਹ ਕੀਤੀਆਂ ਨੇ। ਆ ਬੱਚੇ ਛੱਡੇ ਨੇ ਧੁੱਪ ਲਵਾਉਣ ਨੂੰ, ਕੁਛ ਬੱਚੇ ਅਣਗਿੱਝ ਨੇ। ਮੈਂ ਕਿਹਾ ਚੱਲ ਪਹਿਲੇ ਦਿਨ ਅੱਜ ਬਾਹਰ ਕੱਢੇ ਨੇ, ਉੱਡ ਉੱਡ ਛਤਰੀ ਤੇ ਬੈਠਣ ਲੱਗ ਜਾਣਗੇ। ਇੱਕ ਆ ਕਬੂਤਰ ਦਾ ਗਲ ਜਿਹਾ ਪੱਕਿਆ ਹੋਇਆ ਸੀ ਵਿਚਾਰੇ ਦਾ, ਇਹਨੂੰ ਮੈਂ ਕਿਹਾ ਚੱਲ ਧੁੱਪ ਲੱਗ ਜੂ, ਦਵਾਈ ਤਾਂ ਦਿੱਤੀ ਆ, ਠੀਕ ਹੋ ਜੂ ਅੱਜ ਸ਼ਾਮ ਤੱਕ ਇਹ। ਠੀਕ ਆ ਬਾਈ, ਦੇਖਿਓ ਬਾਈ ਘੱਟ ਢਾਂਗਿਆਂ ਨਾਲ ਕਿੱਦਾਂ ਲਗਾ ਸਕਦੇ ਆਪਾਂ, ਘੱਟ ਢਾਂਗਿਆਂ ਨਾਲ ਕਿੱਦਾਂ ਲਗਾ ਸਕਦੇ ਆ। ਆਹ ਬੱਚੇ ਦੇ ਅਣਗਿੱਝ ਆ, ਅੱਠ ਬਾਜ਼ੀਆਂ ਵਾਲੇ ਦਾ ਔਰ ਠੀਕ ਆ ਬਾਈ। ਐਂ ਬਾਈ ਉੱਡ ਉੱਡ ਬੈਠੀ ਜਾਂਦੇ ਨੇ। ਆਹ ਦੇਖ ਲਓ, ਉੱਧਰ ਬਹਿ ਗਏ ਛਤਰੀ ਤੇ ਉੱਡ ਕੇ, ਛਤਰੀ ਤੋਂ ਇੱਧਰ ਬਹਿ ਜਾਣਗੇ, ਇੱਧਰੋਂ ਛਤਰੀ ਤੇ ਲੱਗ ਜਾਣੇ ਨੇ। ਪੂਰੀ ਵੀਡੀਓ ਆਪਣੇ ਚੈਨਲ।